ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ 6 ਮੁਸਲਿਮ ਬਹੁਲ ਦੇਸ਼ਾਂ ਤੇ ਆਉਣ ਵਾਲੇ ਲੋਕਾਂ ਤੇ ਟਰੈਵਲ ਬੈਨ ਲਾਏ ਜਾਣ ਵਾਲੇ ਸੋਧੇ ਹੋਏ ਆਦੇਸ਼ ਤੇ ਹਸਤਾਖਰ ਕੀਤੇ ਨੇ। ਵਾਈਟ ਹਾਊਸ ਦੇ ਪ੍ਰੈਸ ਸਕੱਤਰ ਸੀਨ ਸਪਾਈਸਰ ਨੇ ਇਸ ਦੀ ਪੁਸ਼ਟੀ ਕੀਤੀ ਹੈ ਕਿ ਟਰੰਪ ਨੇ ਬੰਦ ਕਮਰੇ 'ਚ ਇਸ ਆਦੇਸ਼ ਤੇ ਸਾਈਨ ਕਰ ਦਿੱਤੇ ਨੇ। BBC ਦੀ ਖਬਰ ਦੇ ਮੁਤਾਬਕ ਇਸ ਵਾਰ ਬੈਨ ਕੀਤੇ ਗਏ ਦੇਸ਼ਾਂ ਦੀ ਸੂਚੀ ਦੇ ਵਿੱਚ 6 ਦੇਸ਼ ਨੇ। ਵਿਦੇਸ਼ ਵਿਭਾਗ ਅਤੇ ਰੱਖਿਆ ਮੰਤਰਾਲੇ ਦੀ ਸਲਾਹ ਤੇ ਇਰਾਕ ਨੂੰ ਇਸ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਫਿਲਹਾਲ ਇਹ ਹੁਕਮ Syria, Libya, Iran, Somalia, Sudan ਅਤੇ ਯਮਨ ਤੇ ਲਾਗੂ ਹੋਏਗਾ। ਇਸ ਆਦੇਸ਼ ਵਿੱਚ ਇਹਨਾਂ ਦੇਸ਼ਾਂ ਤੋਂ ਆਉਣ ਵਾਲਿਆਂ ਦੇ ਕੋਲ ਜੇਕਰ ਪਹਿਲਾਂ ਤੋਂ ਗ੍ਰੀਨ ਕਾਰਡ ਜਾਂ ਵੀਜ਼ਾ ਹੈ ਤਾਂ ਉਹਨਾਂ ਨੂੰ ਰੋਕਿਆ ਨਹੀਂ ਜਾਏਗਾ। ਪਿਛਲੀ ਵਾਰ ਵੀਜ਼ਾ ਧਾਰਕਾਂ ਨੂੰ ਵੀ ਰੋਕਿਆ ਗਿਆ ਸੀ, ਜਿਸ ਦੇ ਬਾਅਦ ਪੂਰੀ ਦੁਨੀਆ 'ਚ ਹੰਗਾਮਾ ਮਚਿਆ ਸੀ। ਸੀਰੀਆ ਤੋਂ ਆਉਣ ਵਾਲੇ ਸ਼ਰਨਾਰਥੀ ਜਿਨ੍ਹਾਂ ਕੋਲ ਪਹਿਲਾਂ ਤੋਂ ਮਨਜ਼ੂਰੀ ਹੈ, ਉਹਨਾਂ ਨੂੰ ਨਹੀਂ ਰੋਕਿਆ ਜਾਏਗਾ। ਨਾਲ ਹੀ ਸੀਰੀਆ ਤੋਂ ਆਉਣ ਵਾਲੇ ਸ਼ਰਨਾਰਥੀਆਂ ਤੇ ਵੀ ਦੂਜੇ ਦੇਸ਼ਾਂ ਤੋਂ ਆਉਣ ਵਾਲੇ ਸ਼ਰਨਾਰਥੀਆਂ ਦੇ ਵਾਂਗ 120 ਦਿਨ ਤੱਕ ਦੀ ਰੋਕ ਲਾਗੂ ਹੋਏਗੀ। ਪਹਿਲੇ ਦੇਸ਼ ਵਿੱਚ ਰੋਕ ਅਨਿਸ਼ਚਿਤ ਸਮੇਂ ਲਈ ਸੀ। ਇਸ ਵਾਰ ਇਹ ਆਦੇਸ਼ ਫੌਰਨ ਲਾਗੂ ਕੀਤੇ ਜਾਣ ਦੀ ਬਜਾਏ 10 ਦਿਨਾਂ ਦੇ ਬਾਅਦ ਯਾਨੀ 16 ਮਾਰਚ ਤੋਂ ਲਾਗੂ ਹੋਏਗਾ। ਮੰਨਿਆ ਜਾ ਰਿਹਾ ਹੈ ਕਿ ਇਸ ਨਾਲ ਏਅਰਪੋਰਟਸ ਤੇ ਅਫਰਾ ਤਫਰੀ ਨੂੰ ਰੋਕਿਆ ਜਾ ਸਕੇਗਾ ਅਤੇ ਤਮਾਮ ਏਜੰਸੀਆਂ ਤਿਆਰੀ ਦੇ ਨਾਲ ਇਸ ਨੂੰ ਅੰਜਾਮ ਦੇ ਸਕਣਗੀਆਂ। ਇਸ ਵਾਰ ਬੈਨ ਕੀਤੇ ਗਏ ਮੁਸਲਿਮ ਦੇਸ਼ਾਂ ਵਿੱਚੋਂ ਈਸਾਈ ਸ਼ਰਨਾਰਥੀਆਂ ਨੂੰ ਵੀ ਆਉਣ ਦੇਣ ਦੀ ਛੋਟ ਨਹੀਂ ਦਿੱਤੀ ਗਈ। ਮੰਨਿਆ ਜਾ ਰਿਹਾ ਹੈ ਕਿ ਇਸ ਲਈ ਕੀਤਾ ਗਿਆ ਤਾਂ ਕਿ ਕੋਈ ਅਦਾਲਤ ਵਿੱਚ ਇਹ ਚੁਣੌਤੀ ਨਾ ਦੇ ਸਕੇ ਕਿ ਇਹ ਦੇਸ਼ ਧਰਮ ਦੇ ਆਧਾਰ ਤੇ ਭੇਦਭਾਵ ਕਰ ਰਿਹਾ ਹੈ। ਅਮਰੀਕਾ ਨੇ ਆਪਣੇ ਨਾਗਰਿਕਾਂ ਲਈ ਇੱਕ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਹੈ। ਇਸ ਐਡਵਾਈਜ਼ਰੀ ਦੇ ਵਿੱਚ ਉਸਨੇ ਆਪਣੇ ਨਾਗਰਿਕਾਂ ਨੂੰ ਕਿਹਾ ਹੈ ਕਿ ਉਹ ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼ ਦੀ ਯਾਤਰਾ ਨਾ ਕਰਨ। ਇਸ ਦੇ ਨਾਲ ਹੀ ਜ਼ਿਕਰ ਕੀਤਾ ਗਿਆ ਕਿ ਭਾਰਤ ਦੇ ਵਿੱਚ ਵੀ ਚਰਮਪੰਥੀ ਤੱਤ ਕਾਰਜਸ਼ੀਲ ਨੇ। ਚੀਨ ਅਜਿਹੇ ਰਾਕਟ ਵਿਕਸਿਤ ਕਰਨ ਜਾ ਰਿਹਾ ਹੈ ਜਿਨ੍ਹਾਂ ਨੂੰ ਵਿਮਾਨ ਦੇ ਰਾਹੀਂ ਪੁਲਾੜ ਦੇ ਵਿੱਚ ਭੇਜ ਕੇ ਲਾਂਚ ਕੀਤਾ ਜਾ ਸਕੇਗਾ। China Academy of Launch Vehicle Technology ਦੇ ਵਾਹਕ ਰਾਕਟ ਵਿਕਾਸ ਦੇ ਪ੍ਰਮੁੱਖ ਨੇ ਇਸ ਯੋਜਨਾ ਬਾਰੇ ਦੱਸਿਆ ਹੈ, ਜਿਸ ਮੁਤਾਬਕ ਉਹ ਇੱਕ ਵੱਡਾ ਰਾਕਟ ਬਣਾਉਣ ਦੀ ਸੋਚ ਰਹੇ ਨੇ ਜੋ 200 ਕਿਲੋਗ੍ਰਾਮ ਦਾ ਪੇਲੋਡ ਪੁਲਾੜ ਵਿੱਚ ਲੈ ਜਾ ਸਕੇ। ਅਮਰੀਕੀ ਸੈਨਾ ਨੇ ਉੱਤਰ ਕੋਰੀਆ ਵੱਲੋਂ ਮਿਸਾਈਲ ਪ੍ਰੀਖਣ ਕੀਤੇ ਜਾਣ ਦੇ ਬਾਅਦ ਦੱਖਣੀ ਕੋਰੀਆ ਵਿੱਚ ਬਲਿਸਟਿਕ ਮਿਸਾਈਲ ਰੋਧੀ ਰੱਖਿਆ ਪ੍ਰਣਾਲੀ ਤਾਇਨਾਤ ਕਰਨੀ ਸ਼ੁਰੂ ਕਰ ਦਿੱਤੀ ਹੈ। ਅਮਰੀਕੀ ਪ੍ਰਸ਼ਾਂਤ ਕਮਾਨ ਨੇ ਜਾਣਕਾਰੀ ਦਿੱਤੀ ਹੈ। ਪਰਮਾਣੂ ਹਥਿਆਰਾਂ ਨਾਲ ਲੈਸ ਉੱਤਰ ਕੋਰੀਆ ਨੇ ਕੱਲ੍ਹ 4 ਮਿਸਾਈਲਾਂ ਦਾਗੀਆਂ ਸਨ। ਉੱਤਰ ਕੋਰੀਆ ਵੱਲੋਂ ਲਾਂਚ ਕੀਤੀਆਂ ਗਈਆਂ 4 ਮਿਸਾਈਲਾਂ ਜਾਪਾਨ ਦੇ ਅਮਰੀਕੀ ਸੈਨਿਕ ਅੱਡਿਆਂ ਤੇ ਹਮਲਾ ਕਰਨ ਦੇ ਲਈ ਪ੍ਰੀਖਣ ਦਾ ਅਭਿਆਸ ਸੀ। ਨੇਤਾ ਕਿਮ ਜੋਂਗ ਉਨ ਨੇ ਇਸ ਅਭਿਆਸ ਦੀ ਨਿਗਰਾਨੀ ਕੀਤੀ ਸੀ। ਪਿਓਂਗਯਾਂਗ ਦੀ ਸਰਕਾਰੀ ਸੰਵਾਦ ਕਮੇਟੀ KCNA ਨੇ ਜਾਣਕਾਰੀ ਦਿੱਤੀ ਹੈ।